ਸਾਨੂੰ ਲੱਗਦਾ ਏ ਨਾ, ਵੱਡੇ ਸੁਪਨੇ ਪੂਰੇ ਕਰਨ ਲਈ, ਵੱਡੇ ਕੰਮ ਕਰਨ ਲਈ ਸਾਡੇ ਕੋਲ ਬਹੁਤ ਸਮਾਂ ਏ, ਪਰ ਅਜਿਹਾ ਨਹੀਂ ਹੁੰਦਾ। ਸਮਾਂ ਅਸੀਮਤ ਹੁੰਦਾ ਏ। ਮੈਂ ਪਿਛਲੇ ਹਫਤੇ ਪਿੰਡ ਗਈ। ਪਿੰਡ ਦੀ ਸੱਥ ਵਿੱਚ ਬਜ਼ੁਰਗ ਬੈਠੇ ਚਾਹ ਪੀ ਰਹੇ ਸੀ, ਗੱਲਾਂ ਕਰ ਰਹੇ ਸੀ। ਮੈਂ ਦੇਖਿਆ ਕਿ ਇੱਕ ਬਜ਼ੁਰਗ ਆਪਣੇ ਪੋਤੇ ਨਾਲ ਬੈਠਾ ਚਾਹ ਪੀ ਰਿਹਾ ਏ ਤੇ ਮੁਸਕਰਾ ਰਿਹਾ ਏ। ਮੈਂ ਉਹਨਾਂ ਵੱਲ ਦੇਖਿਆ ਤੇ ਸੋਚਿਆ, ਇਹਨਾਂ ਨੂੰ ਕੀ ਪਤਾ ਜ਼ਿੰਦਗੀ ਦੇ ਸਟਰਗਲ ਦਾ, ਇਹਨਾਂ ਨੂੰ ਕੀ ਪਤਾ ਜ਼ਿੰਦਗੀ ਵਿੱਚ ਆਉਣ ਵਾਲੀਆਂ ਔਕੜਾਂ ਦਾ। ਪਰ ਜਦ ਮੈਂ ਉਹ ਬਜ਼ੁਰਗ ਕੋਲ ਬੈਠੀ, ਉਹਨਾਂ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਨੇ ਮੈਨੂੰ ਇੱਕ ਕਹਾਣੀ ਸੁਣਾਈ, ਜਿਸ ਕਹਾਣੀ ਨੂੰ ਸੁਣ ਕੇ ਮੇਰਾ ਨਜ਼ਰੀਆ ਹੀ ਬਦਲ ਗਿਆ। ਉਹਨਾਂ ਨੇ ਕਿਹਾ ਕਿ ਪੁੱਤ, ਮੈਂ ਵੀ ਤੇਰੇ ਵਰਗਾ ਸੀ। ਮੈਨੂੰ ਵੀ ਸੀ ਕਿ ਮੈਂ ਆਪਦੀ ਜ਼ਿੰਦਗੀ ਵਿੱਚ ਕੁਝ ਵੱਡਾ ਕਰਾਂ, ਸ਼ੋਹਰਤ, ਪੈਸਾ ਕਮਾਵਾਂ, ਆਪਣਾ ਨਾਮ ਕਮਾਵਾਂ। ਫਿਰ ਕਹਿੰਦਾ, ਮੈਂ ਖੇਤੀ ਕੀ- ਕਰਨੀ ਸ਼ੁਰੂ ਕੀਤੀ। ਖੇਤੀ ਦੇ ਵਿੱਚ ਖੇਤੀ ਕਰਕੇ ਪੈਸਾ ਜੋੜਿਆ, ਘਰ ਬਣਾਇਆ। ਮੈਂ ਆਪਣੀ ਜ਼ਿੰਦਗੀ ਵਿੱਚ ਉਹ ਹਰ ਮੁਕਾਮ ਹਾਸਿਲ ਕੀਤਾ ਜੋ ਮੈਂ ਕਰਨਾ ਚਾਹੁੰਦਾ ਸੀ। ਪਰ ਇੱਕ ਦਿਨ ਅਚਾਨਕ ਮੇਰੇ ਬਾਪ ਦੀ ਮੌਤ ਹੋ ਗਈ, ਜਿਸ ਘਟਨਾ ਨੇ ਮੈਨੂੰ ਅੰਦਰੋਂ ਤੋੜ ਕੇ ਰੱਖਤਾ। ਮੈਂ ਸੋਚਿਆ ਕਿ ਆਹ ਕੀ ਹੋ ਗਿਆ? ਮੈਂ ਅੰਦਰੋਂ ਟੁੱਟ ਚੁੱਕਿਆ ਸੀ। ਮੈਨੂੰ ਮੇਰੇ ਬਾਪੂ ਦੀ ਬਹੁਤ ਯਾਦ ਆਉਂਦੀ ਹੁੰਦੀ ਸੀ। ਇੱਕ ਦਿਨ ਬੈਠਾ ਮੈਂ ਸੋਚ ਰਿਹਾ ਸੀ ਕਿ ਖੋਰੇ ਕਿੰਨਾ ਟਾਈਮ ਹੋ ਗਿਆ ਮੈਂ ਆਪਣੇ ਬਾਪ ਕੋਲ ਨਹੀਂ ਸੀ ਬੈਠਾ, ਕਦੇ ਮੈਂ ਉਸ ਦਾ ਦੁੱਖ ਸੁੱਖ ਨਹੀਂ ਸੀ ਪੁੱਛਿਆ, ਕਦੇ ਹਾਲ ਚਾਲ ਵੀ ਨਹੀਂ ਪੁੱਛਿਆ ਸੀ। ਫਿਰ ਮੈਨੂੰ ਯਾਦ ਆਇਆ ਕਿ ਮੈਨੂੰ ਤਾਂ ਇਹ ਵੀ ਯਾਦ ਨਹੀਂ ਮੈਂ ਕਦੋਂ ਉਹਨਾਂ ਨਾਲ ਬੈਠ ਕੇ ਚਾਹ ਪੀਤੀ ਸੀ। ਤਾਂ ਸ਼ੋਹਰਤ ਦੁਬਾਰਾ ਕਮਾਇਆ ਜਾ ਸਕਦਾ ਏ, ਪਰ ਜ਼ਿੰਦਗੀ ਵਿੱਚੋਂ ਗਏ ਆਪਣੇ ਤੇ ਸਮਾਂ ਕਦੇ ਵਾਪਸ ਨਹੀਂ ਆਉਂਦਾ। ਤਾਂ ਬਜ਼ੁਰਗ ਦੀਆਂ ਗੱਲਾਂ ਸੁਣ ਕੇ ਮੈਂ ਸੋਚਿਆ ਤੇ ਸਮਝਿਆ ਕਿ ਅੱਜ ਤੋਂ ਜਦ ਵੀ ਮੈਂ ਘਰ ਜਾਵਾਂਗੀ, ਮੈਂ ਆਪਣੇ ਪਰਿਵਾਰ ਨੂੰ ਸਮਾਂ ਦੇਵਾਂਗੀ, ਉਹਨਾਂ ਨਾਲ ਬੈਠਾਂਗੀ, ਉਹਨਾਂ ਨਾਲ ਦੁੱਖ ਸੁੱਖ ਕਰਾਂਗੀ। ਤੁਹਾਨੂੰ ਇਹ ਕਹਾਣੀ ਦੱਸਣ ਦਾ ਮੇਰਾ ਇਹੀ ਮਕਸਦ ਸੀ ਕਿ ਤੁਸੀਂ ਵੀ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਇਹੋ ਜਿਹਾ ਇਨਸਾਨ ਹੈ ਜਿਸ ਨੂੰ ਤੁਸੀਂ ਹਲੇ ਤੱਕ ਨਹੀਂ ਮਿਲੇ ਜਾਂ ਜਿਨ੍ਹਾਂ ਨਾਲ ਤੁਹਾਡੀ ਕਾਫੀ ਸਮੇਂ ਤੋਂ ਗੱਲ ਨਹੀਂ ਹੋਈ, ਤਾਂ ਅੱਜ ਹੀ ਉਹਨਾਂ ਨੂੰ ਫੋਨ ਕਰੋ ਜਾਂ ਮਿਲੋ, ਕਿਉਂਕਿ ਇਹ ਨਾ ਹੋਵੇ ਕਿ ਇਹੀ ਗੱਲਾਂ ਤੁਹਾਡੀ ਜ਼ਿੰਦਗੀ ਵਿੱਚ ਵੀ ਇੱਕ ਪਛਤਾਵਾ ਬਣ ਕੇ ਰਹਿ ਜਾਣ।